Mansa ਦੇ ਡੇਰਾ ਬਾਬਾ ਭਾਈ ਗੁਰਦਾਸ ਉਦਾਸੀਨ ਵਿੱਚ ਗਿਆਰਾਂ ਫਰਵਰੀ ਐਤਵਾਰ ਦੇ ਦਿਨ ਰਾਸ਼ਟਰੀ ਸੰਤ ਸੰਮੇਲਨ ਹੋ ਰਿਹਾ ਹੈ ਤੇ ਇਸ ਸੰਤ ਸੰਮੇਲਨ ਵਿੱਚ ਦੇਸ਼ ਦੇ ਕੋਨੇ-ਕੋਨੇ ਤੋਂ ਸੰਤ ਮਹਾਂਪੁਰਸ਼ ਪਹੁੰਚ ਰਹੇ ਨੇ ਤੇ ਰਾਜਨੀਤਿਕ ਪਾਰਟੀਆਂ ਦੇ ਮੈਂਬਰ ਤੇ ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤ ਵੀ ਸ਼ਾਮਲ ਹੋਈ ਹੈ। Mansa ਪਹੁੰਚੇ ਰਾਸ਼ਟਰੀ ਸੰਤ ਸੰਮੇਲਨ ਦੇ ਮੈਂਬਰ ਬਾਬਾ ਕਲਿਆਣ ਦਾਸ ਨੇ ਦੱਸਿਆ ਹੈ ਕਿ Mansa ਵਿੱਚ, ਖਾਸ ਕਰ ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰੀ ਸੰਤ ਸੰਮੇਲਨ ਹੋ ਰਿਹਾ ਹੈ ਤੇ ਇਸ ਨੂੰ ਮਿੰਨੀ ਕੁੰਭ ਵੀ ਕਿਹਾ ਜਾ ਸਕਦਾ ਹੈ। ਇਸ ਮੌਕੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਐਤਵਾਰ ਦੇ ਦਿਨ ਲੋਕ ਇਸ ਸੰਤ ਸੰਮੇਲਨ ਵਿੱਚ ਸ਼ਾਮਲ ਹੋਣ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ।
ਸੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਜੋ ਇਸ ਸੁਭਾਗਿਆ ਸਮਾਂ ਸਾਡੇ Mansa ਦੀ ਝੋਲੀ ਦੇ ਵਿੱਚ ਪਿਆ ਹੈ, ਸੋ ਪੂਰੇ ਸ਼ਹਿਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਉਦਾਸੀਨ ਭੇਖ ਮਹਾਮੰਡਲ ਪੰਜਾਬ ਅਤੇ ਸਮੂਹ ਸੰਤਾਂ ਦੇ ਸਹਿਯੋਗ ਦੇ ਨਾਲ ਜੋ ਰਾਸ਼ਟਰੀ ਸੰਤ ਸੰਮੇਲਨ ਸੱਤ ਤਰੀਕ ਤੋਂ ਪ੍ਰਾਰੰਭ ਹੋਏ ਹਨ, ਸੋ ਪੂਰੇ ਵਿਸ਼ਵ ਦੇਸ਼ ਦੇ ਕੋਨੇ-ਕੋਨੇ ਤੋਂ ਮਹਾਂਪੁਰਸ਼ ਜੋ ਪਰਮ ਤਿਆਗੀ ਪਰਮ ਤਪਸਵੀ ਬਾਬਾ ਕਲਿਆਣ ਦਾਸ ਜੀ ਮਹਾਰਾਜ ਜੀ ਦੀ ਅਧਿਅਕਸ਼ਤਾ 'ਚ ਇਹ ਸੰਮੇਲਨ ਚੱਲ ਰਿਹਾ ਹੈ। ਸੋ ਇਸ ਸੰਮੇਲਨ ਵਿੱਚ ਸਾਡੇ ਪੂਰੇ ਰਾਸ਼ਟਰ ਦੇ ਮਹਾਮੰਡਲੇਸ਼ਵਰ ਤਪਸਵੀ ਨਿਰਵਾਣ ਮਹਾਤਮਾ ਪਹੁੰਚ ਰਹੇ ਨੇ। ਸੋ ਮੈਂ ਮਹਾਂਪੁਰਸ਼ਾਂ ਅੱਗੇ, ਪੂਰੇ ਸੰਤ ਸਮਾਜ ਅੱਗੇ, ਸਮੂਹ Mansa ਮੰਡੀ ਤੋਂ ਇੱਕ ਇਹੀ ਫਰਿਆਦ ਕਰਾਂਗਾ ਕਿ ਇਹੋ ਜਿਹਾ ਆਸ਼ੀਰਵਾਦ ਸਾਡੇ Mansa ਸ਼ਹਿਰ, ਇਲਾਕਾ ਅਤੇ ਪੰਜਾਬ ਨੂੰ ਦੇ ਕੇ ਜਾਣ, ਤਾਂ ਕਿ ਜੋ ਸਾਡਾ ਪੰਜਾਬ ਨਸ਼ਿਆਂ ਦੀ ਦਲਦਲ, ਗੈਂਗਵਾਰ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ ਹੈ, ਸਾਡੀ ਨੌਜਵਾਨ ਪੀੜ੍ਹੀ ਔਰ ਸਾਡੇ ਪੰਜਾਬ 'ਤੇ ਆਸ਼ੀਰਵਾਦ ਦੇਣ, ਤਾਂ ਕਿ ਸਾਡਾ ਪੰਜਾਬ ਪਹਿਲਾਂ ਵਾਂਗ ਹੱਸਦਾ ਵਸਦਾ ਰੰਗਲਾ ਪੰਜਾਬ ਹੋ ਕੇ ਹਿੰਦੁਸਤਾਨ ਦੀ ਜੋ ਸ਼ੋਭਾ, ਭਾਰਤ ਵੰਸ਼ ਦਾ ਤਾਜ ਮੁਕਟ ਬਣ ਕੇ ਉਸੇ ਤਰ੍ਹਾਂ ਹੀ ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਵੇ। ਸੋ ਬੜੀ ਖੁਸ਼ੀ ਹੈ, ਮੈਂ ਜਿੱਥੇ Mansa ਵਾਸੀਆਂ ਦਾ, ਸਾਡੇ ਉਦਾਸੀਨ ਭੇਖ ਮਹਾਮੰਡਲ ਦਾ ਧੰਨਵਾਦ ਕਰੂੰਗਾ, ਜੋ ਕਿ ਪਿਛਲੇ ਕਈ ਦਿਨਾਂ ਤੋਂ ਲੈ ਕੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਇਸ ਸਮਾਗਮ ਨੂੰ ਕਾਮਯਾਬ ਬਣਾਉਣ ਦੇ ਲਈ ਲੱਗੇ ਹੋਏ ਨੇ। ਸੋ ਸਾਡੇ ਬੜੇ ਸਤਿਕਾਰਯੋਗ ਮੇਰੇ ਗੁਰੂ ਸਮਾਨ ਮਹੰਤ ਪਰਮਾਨੰਦ ਜੀ ਮਹਾਰਾਜ ਔਰ ਮੇਰੇ ਗੁਰੂ ਭਾਈ ਮਹੰਤ ਮਹਾਤਮਾ ਮੁਨੀ ਜੀ, ਉਦੇ ਕਰਨ ਜੀ ਔਰ ਸਮੂਹ ਉਦਾਸੀਨ ਭੇਖ ਮਹਾਮੰਡਲ ਜੋ ਇੱਥੇ ਸੰਤਾਂ ਦੀ ਸੇਵਾ ਦੇ ਵਿੱਚ ਸਮੂਹ ਸਾਡੇ ਸ਼ਹਿਰ ਦੀਆਂ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਔਰ ਸਮੂਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਮੂਹ ਪੋਲੀਟੀਕਲ ਲੋਕ, ਚਾਹੇ ਉਹ ਆਮ ਆਦਮੀ, ਭਾਰਤੀ ਜਨਤਾ ਪਾਰਟੀ, ਕਾਂਗਰਸ, ਅਕਾਲੀ ਦਲ, ਜੋ ਵੀ ਰਾਜਨੀਤਿਕ ਪਾਰਟੀ ਤੋਂ ਨੇ, ਇੱਕੋ ਇੱਕ ਸਾਡੇ ਏਰੀਏ ਦਾ ਸਥਾਨ ਹੈ ਜਿੱਥੇ ਧਰਮ, ਜਾਤ ਪਾਤ ਔਰ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਮੰਚ 'ਤੇ ਇਕੱਠੇ ਹੋ ਕੇ ਸਾਡੀ ਸਮੂਹ ਸੰਗਤ ਸੇਵਾ ਕਰਦੀ ਹੈ। ਸੋ ਬੜੀ ਖੁਸ਼ੀ ਹੈ, ਕੋਈ ਸ਼ਬਦ ਨਹੀਂ ਸੰਗਤ ਦਾ ਜਾਂ ਮਹਾਤਮਾ ਦਾ ਧੰਨਵਾਦ ਕਰਨ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਸਮਾਗਮ ਵਿੱਚ ਜੋ ਪੂਰੇ ਭਾਰਤ ਵੰਸ਼ ਤੋਂ ਸੰਤ ਪਹੁੰਚੇ ਨੇ। ਇਲਾਹਾਬਾਦ ਦਾ ਪ੍ਰਯਾਗਰਾਜ ਦਾ ਕੁੰਭ ਅਗਲੇ ਸਾਲ ਆਉਣ ਵਾਲਾ ਹੈ, ਪਰ ਸਾਨੂੰ ਇਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ Mansa ਦੇ ਵਿੱਚ ਇੱਕ ਸਾਲ ਐਡਵਾਂਸ ਜੋ ਮਿੰਨੀ ਕੁੰਭ ਦੇ ਰੂਪ ਵਿੱਚ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਰਹੇ ਨੇ। ਅਸੀਂ ਮਹਾਂਪੁਰਸ਼ਾਂ ਦੇ ਰਿਣੀ ਹੈ ਜਿਨ੍ਹਾਂ ਨੇ ਇੱਥੇ ਇੱਕ ਸਾਡੇ ਪਛੜੇ ਹੋਏ ਛੋਟੇ ਜਿਹੇ ਸ਼ਹਿਰ ਦੇ ਵਿੱਚ ਚਰਨ ਪਾ ਕੇ ਇਸ ਨੂੰ ਮਹਾਨਗਰ ਬਣਾਇਆ। ਸੋ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਕਰਾਂਗੇ ਕਿ ਆਸ਼ੀਰਵਾਦ ਦੇ ਕੇ ਜਾਣ। Mansa ਸ਼ਹਿਰ ਆਉਣ ਵਾਲੇ ਸਮੇਂ ਵਿੱਚ ਤਰੱਕੀ ਦੇ ਰਾਹਾਂ ਤੇ ਜਾਵੇ ਔਰ ਮਾੜੇ ਕੰਮਾਂ ਤੋਂ ਛੁਟਕਾਰਾ ਹੋ ਕੇ ਸਾਡੀ ਨੌਜਵਾਨ ਪੀੜ੍ਹੀ ਅੱਗੇ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸੰਮੇਲਨ ਹੋ ਰਿਹਾ, ਸਮਰਾਟ ਸੰਤ ਸੰਮੇਲਨ, ਪਹਿਲੀ ਦਫਾ ਹੀ ਸਾਡੇ ਪੰਜਾਬ ਵਿੱਚ ਸੰਮੇਲਨ ਹੋ ਰਿਹਾ। ਐਡਾ ਵੱਡਾ ਸੰਮੇਲਨ ਹੁੰਦੇ ਰਹਿੰਦੇ ਆ, ਪਰ ਸਭ ਤੋਂ ਵੱਡਾ ਸੰਮੇਲਨ ਐਤਕੀ ਸਾਡੇ ਪੰਜਾਬ ਵਿੱਚ ਮਾਨਸਾ ਮੰਡੀ ਬਾਬਾ ਭਾਈ ਗੁਰਦਾਸ ਜੀ ਦੀ ਜਗ੍ਹਾ 'ਤੇ ਮਹੰਤ ਅੰਮ੍ਰਿਤ ਮੁਨੀ ਜੀ, ਜੋ ਪੰਜਾਬ ਦੇ ਪ੍ਰਧਾਨ ਨੇ, ਔਰ ਸਾਡੇ ਮਹਾਤਮਾ ਮੁਨੀ ਜੀ, ਉਹਦੇ ਕਰਨ ਦੀ ਸਾਰੇ ਮਹੰਤ ਮਹਾਮੰਡਲੇਸ਼ਵਰ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਕਰਕੇ ਮਹਾਨ ਤਪਸਵੀ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਤਿਆਗੀ ਮਹਾਤਪਸਵੀ ਕਲਿਆਣਕਾਰੀ ਸ਼੍ਰੀ ਕਲਿਆਣਦਾਸ ਮਹਾਰਾਜ ਜੀ ਅਮਰ ਕੰਟਕ ਤੋਂ ਇੱਥੇ ਪਧਾਰੇ ਹੋਏ ਹਨ, ਜਿਨ੍ਹਾਂ ਦੀ ਵਿਸ਼ੇਸ਼ ਸਰਪ੍ਰਸਤੀ ਥੱਲੇ ਇਹ ਸਮਾਗਮ ਹੋ ਰਿਹਾ, ਜਿਹਦੇ 'ਚ ਸ੍ਰੀ ਮਹੰਤ ਸਾਹਿਬ ਅਖਾੜਾ ਦੇ ਦੂਸਰੇ ਮਹੰਤ ਸਾਹਿਬ, ਬਹੁਤ ਵੱਡੇ ਵੱਡੇ ਮਹਾਮੰਡਲੇਸ਼ਵਰ ਇੱਥੇ ਆਏ ਹੋਏ ਹਨ। ਵਿਸ਼ੇਸ਼ ਕਰਕੇ ਜੋ ਪ੍ਰੋਗਰਾਮ ਸ਼ੁਰੂ ਹੋਇਆ ਹੈ, ਅੱਜ ਤੋਂ ਚਾਰ ਦਿਨ ਪਹਿਲਾਂ ਸ਼ੁਰੂ ਹੋ ਗਿਆ। ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ, ਜੋ ਕੱਲ੍ਹ ਭੋਗ ਪਾਏ ਗਏ, ਜੋ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਗਿਆ, ਜਿਨ੍ਹਾਂ ਦੇ ਭੋਗ ਸਵੇਰੇ ਦਸ ਵਜੇ ਪੈਣੇ। ਦਸ ਵਜੇ ਸਮਾਗਮ ਦੀ ਪ੍ਰਾਰੰਭਤਾ ਹੋਣੀ ਹੈ, ਪ੍ਰਵਚਨ ਹੋਣੇ ਹਨ ਸੰਤਾਂ ਦੇ। ਦੇਖੋ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਿਰਪਾ ਹੁੰਦੀ ਹੈ ਕਿ ਸੰਤਾਂ ਨੇ ਘਰੇ ਆ ਕੇ ਦਰਸ਼ਨ ਦੇ ਦਿੱਤੇ, ਕਿਉਂਕਿ ਇੱਕ ਸੰਤ ਨੂੰ ਮਿਲਣ ਵਾਸਤੇ ਜਾਈਦਾ, ਕਿਤਨਾ ਵਿਸ਼ੇਸ਼ ਸਾਨੂੰ ਸੋਚਣਾ ਪੈਂਦਾ, ਤਿਆਰੀ ਕਰਨੀ, ਸਮਾਂ ਕੱਢਣਾ। ਤੇ ਜਦੋਂ ਵੀਰ ਮੇਰੇ ਉਹ ਸੰਤ ਸਾਡੇ ਘਰੇ ਆ ਗਏ, ਫਿਰ ਅਸੀਂ ਇਸ਼ਨਾਨ ਕਾ ਨਾ ਕਰੀਏ। ਮਨ ਮੰਦਰ ਤਨ ਵੇਸ ਕੇ ਅੰਦਰ ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸ ਹੈ ਬਹੁੜ ਜਨਮ ਨਾਵਾ। ਇੱਕ ਸ਼ਬਦ ਸਾਡੇ ਕੰਨ ਦੇ ਦੁਆਰਾ ਪ੍ਰਵੇਸ਼ ਹੋ ਕਰਕੇ ਸਾਡੇ ਹਿਰਦੇ ਵਿੱਚ ਨਿਵਾਸ ਕਰੇ, ਸਾਨੂੰ ਹੋਰ ਕੀ ਚਾਹੀਦਾ ਹੈ? ਕਿਰਪਾ ਕੀਤੀ ਹੈ ਇਸ ਇਲਾਕੇ ਤੇ, ਪੰਜਾਬ ਤੇ, ਮਾਨਸਾ ਮੰਡੀ ਤੇ, ਕਿ ਜਿਹਦੇ ਇਤਨੇ ਸੰਤਾਂ ਦਾ ਮਹਾਕੁੰਭ ਭਰਿਆ ਹੋਇਆ ਹੈ। ਇਹ ਸਾਰਾ ਮਹਾਤਮਾ ਮੁਨੀ ਜੀ ਦਾ ਤੇ ਇਹਨਾਂ ਦੇ ਮੰਡਲ ਦਾ ਉਪਰਾਲਾ ਹੈ। ਮੈਂ ਇਹ ਬੇਨਤੀ ਕਰੂੰਗਾ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਨੂੰ, ਸਾਡੇ ਸੇਠ ਲੋਕਾਂ ਨੂੰ, ਸਾਡੇ ਸਿੱਖ ਵੀਰਾਂ ਨੂੰ, ਸਾਡੀਆਂ ਸੁਸਾਇਟੀਆਂ ਨੂੰ, ਸਾਡੇ ਜਿੰਨੇ ਵੀ ਸਭਾਵਾਂ ਬਣੀਆਂ ਹਨ, ਸਾਰੇ ਇੱਥੇ ਆ ਕਰਕੇ ਕੱਲ੍ਹ ਨੂੰ ਦਸ ਵਜੇ ਆ ਕਰਕੇ ਸਮਾਂ ਦਿਓ ਤੇ ਸੰਤਾਂ ਦੇ ਪ੍ਰਵਚਨ ਸੁਣ ਕੇ ਆਪਣਾ ਜਨਮ ਸਫਲਾ ਕਰੋ ਜੀ।